ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਗਜਰੇਲਾ। ਉਸ ਦੇ ਲਈ ਆਪਾਂ ਜਿਹੜੀਆਂ ਇਹ ਗਾਜਰਾਂ ਨੇ, ਇਹ ਅੱਧਾ ਕਿਲੋ ਗਾਜਰਾਂ ਲੈ ਲੈਤੀਆਂ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲੈਤਾ ਸੀ ਤੇ ਇਹਨਾਂ ਨੂੰ ਆਪਾਂ ਛਿੱਲ ਕੇ ਬਾਅਦ ਵਿੱਚ ਵੀ ਧੋਵਾਂਗੇ, ਤਾਂ ਕਿ ਜਿਹੜੇ ਇਹਨਾਂ ਦੇ ਲੂੰ ਹੁੰਦੇ ਨੇ ਉਹ ਛਿੱਲਣ ਤੋਂ ਬਾਅਦ ਵੀ ਥੋੜ੍ਹੇ ਖਾਣੇ ਰਹਿ ਜਾਂਦੇ ਨੇ ਤੇ ਪਾਣੀ ਦੇ ਨਾਲ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਤਾਰ ਲੈਂਦੇ ਹੈਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਛਿੱਲ ਲੈਤਾ ਤੇ ਫਿਰ ਆਪਾਂ ਇਹਨਾਂ ਨੂੰ ਪਾਣੀ ਦੇ ਨਾਲ ਜਿਹੜਾ ਕਿ ਧੋ ਵੀ ਲੈਤਾ ਸੀ, ਤਾਂ ਕਿ ਜਿਹੜੀ ਇਹਨਾਂ ਦੀ ਲੂਈ ਹੁੰਦੀ ਆ ਉਹ ਚੰਗੀ ਤਰ੍ਹਾਂ ਲਹਿ ਜਾਵੇ। ਤੇ ਆਪਾਂ ਇਹਨਾਂ ਦੇ ਪੀਸ ਕਰ ਲੈਣੇ ਹੈਗੇ ਇਸ ਤਰ੍ਹਾਂ ਦੇ। ਆਪਾਂ ਇਹਨਾਂ ਨੂੰ ਕੱਦੂਕਸ ਨਹੀਂ ਕਰਾਂਗੇ, ਸਿਰਫ ਇਸ ਤਰ੍ਹਾਂ ਦੇ ਹੀ ਪੀਸ ਜਿਹੜੇ ਕਿ ਕਰਨੇ ਹੈਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਪਾ ਲਿਆ ਰਿਫਾਈਨਡ ਆਇਲ ਦਾ 2 ਚਮਚ। ਤੇ ਹੁਣ ਆਪਾਂ ਜਿਹੜੀਆਂ ਗਾਜਰਾਂ ਆਪਾਂ ਕੱਟੀਆਂ ਹੋਈਆਂ ਨੇ, ਇਹ ਵੀ ਆਪਾਂ ਇਸ ਦੇ ਵਿੱਚ ਪਾ ਲਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲਵਾਂਗੇ ਗਾਜਰਾਂ ਨੂੰ। ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜਾ ਕਿ ਦੁੱਧ ਹੁੰਦਾ, ਗਲਾਸ ਦੁੱਧ ਦਾ ਆਪਾਂ ਐਡ ਕਰਾਂਗੇ, ਤਾਂ ਕਿ ਜਿਹੜੀਆਂ ਆਪਾਂ ਗਾਜਰਾਂ ਹੋਣਗੀਆਂ ਚੰਗੀ ਤਰ੍ਹਾਂ ਪੱਕ ਜਾਣ, ਤਾਂ ਕਿ ਆਪਾਂ ਨੂੰ ਇਹ ਪੀਸਣ ਦੇ ਵਿੱਚ ਚੰਗੀ ਤਰ੍ਹਾਂ ਮਦਦ ਮਿਲ ਜਾਵੇ। ਹੁਣ ਆਪਾਂ ਦੂਸਰੀ ਗੈਸ ਦੇ ਉੱਪਰ ਜਿਹੜਾ ਦੁੱਧ ਆ ਉਹ ਆਪਾਂ ਪਾ ਦੇਵਾਂਗੇ ਕਿਲੋ ਦੁੱਧ, ਤੇ ਇਹਨੂੰ ਚੰਗੀ ਤਰ੍ਹਾਂ ਦੁੱਧ ਨੂੰ ਵੀ ਪਕਾਉਣਾ ਗਾ। ਘੱਟੋ ਘੱਟ ਇਸ ਨੂੰ 6-7 ਉਬਾਲੇ ਜਿਹੜੇ ਕਿ ਦਵਾਉਣੇ ਆ ਦੁੱਧ ਨੂੰ, ਤਾਂ ਕਿ ਪੂਰੀ ਤਰ੍ਹਾਂ ਵਧੀਆ ਕੜ ਜਾਵੇ ਦੁੱਧ ਤੇ ਇੱਕ ਤਰ੍ਹਾਂ ਦਾ ਕਾੜਾ ਦੁੱਧ ਹੁੰਦਾ ਜਿਹੜਾ ਉਹ ਬਣ ਜਾਵੇ ਤੇ ਆਪਣਾ ਗਜਰੇਲਾ ਬਣਨ ਵਿੱਚ ਵਧੀਆ ਸੌਖਾ ਤਰੀਕਾ ਰਹਿੰਦਾ ਗਾ। ਇਸ ਤਰ੍ਹਾਂ ਦੇ ਜੇ ਆਪਾਂ ਗਜਰੇਲਾ ਬਣਾਵਾਂਗੇ, ਬਹੁਤ ਹੀ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਵੀ ਲੋੜ ਨਹੀਂ ਹੁੰਦੀ। ਤੇ ਦੁੱਧ ਨੂੰ ਉਬਾਲੇ ਜਿਹੜੇ ਕਿ ਆਉਣੇ ਸ਼ੁਰੂ ਹੋ ਗਏ ਤੇ ਆਪਾਂ ਇਸ ਨੂੰ ਲੋ ਫਲੇਮ 'ਤੇ ਰੱਖ ਦਾਂਗੇ। ਤੇ ਹੁਣ ਆਪਣੀਆਂ ਜਿਹੜੀਆਂ ਗਾਜਰਾਂ ਨੇ ਇਹ ਵੀ ਪੱਕ ਗਈਆਂ ਨੇ ਤੇ ਹੁਣ ਆਪਾਂ ਇਸ ਨੂੰ ਮਿਕਸਰ ਦੇ ਨਾਲ ਚੰਗੀ ਤਰ੍ਹਾਂ ਪੀਸ ਲਵਾਂਗੇ। ਹੁਣ ਆਪਾਂ ਇਹਨਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਜੀ ਪੀਸ ਲੈਣਾ ਗਾ। ਜੇ ਕੋਈ ਥੋੜ੍ਹਾ ਬਹੁਤਾ ਇੱਕ ਅੱਧਾ ਟੁਕੜਾ ਰਹਿ ਵੀ ਗਿਆ, ਆਪਾਂ ਜਦੋਂ ਦੂਸਰੇ ਦੁੱਧ ਦੇ ਵਿੱਚ ਪਾਵਾਂਗੇ ਕੜੇ ਹੋਏ 'ਚ, ਤੇ ਉਦੋਂ ਵੀ ਇਹ ਪੱਕ ਜਾਣਗੀਆਂ ਤੇ ਆਪਣਾ ਜਿਹੜਾ ਗਜਰੇਲਾ ਹੋਊਗਾ ਉਹ ਬਣ ਕੇ ਵਧੀਆ ਤਿਆਰ ਹੋ ਜਾਊਗਾ। ਤੇ ਹੁਣ ਗਾਜਰਾਂ ਜਿਹੜਾ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪੀਸ ਲੈਤਾ ਤੇ ਹੁਣ ਗਾਜਰਾਂ ਨੂੰ ਜਿਹੜਾ ਕਿ ਇਹਨਾਂ ਨੂੰ ਦੁੱਧ ਦੇ ਵਿੱਚ ਆਪਾਂ ਪਾਵਾਂਗੇ, ਤਾਂ ਫਿਰ ਆਪਣਾ ਜਿਹੜਾ ਗਜਰੇਲਾ ਹੋਊ ਉਹ ਬਣ ਕੇ ਆਪਣਾ ਤਿਆਰ ਹੋ ਜਾਊ। ਤੇ ਹੁਣ ਆਪਾਂ ਇਹ ਗਾਜਰਾਂ ਨੂੰ ਸਾਰੀਆਂ ਨੂੰ ਦੁੱਧ ਦੇ ਵਿੱਚ ਪਾ ਦੇਣੀਆਂ ਨੇ। ਤੇ ਦੁੱਧ ਆਪਣਾ ਇੱਧਰ ਆ ਜੀ ਜਿਹੜਾ ਕਿ ਕੜ ਕੇ ਅੱਧਾ ਰਹਿ ਗਿਆ। ਤੇ ਹੁਣ ਜਿਹੜੀਆਂ ਆਪਾਂ ਗਾਜਰਾਂ ਪੀਸੀਆਂ ਹੋਈਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਪਾ ਲਵਾਂਗੇ। ਇਹਨਾਂ ਗਾਜਰਾਂ ਨੂੰ ਆਪਾਂ ਕੱਦੂਕਸ ਨਹੀਂ ਕੀਤਾ, ਇਹ ਬਿਨਾਂ ਕੱਦੂਕਸ ਕੀਤੇ ਹੀ ਆਪਾਂ ਜਿਹੜਾ ਕਿ ਗਜਰੇਲਾ ਤਿਆਰ ਕਰ ਰਹੇ ਹਾਂਗੇ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਗਾ। ਤੇ ਹੁਣ ਆਪਾਂ ਗਾਜਰਾਂ ਜਿਹੜੀਆਂ ਕਿ ਇਸ ਤਰ੍ਹਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਵਾਂਗੇ।
ਇੱਕੋ ਦਮ ਆਪਾਂ ਗਾਜਰਾਂ ਜਿਹੜੀਆਂ ਕਿ ਉਹ ਨਹੀਂ ਪਾਵਾਂਗੇ, ਥੋੜ੍ਹੇ ਥੋੜ੍ਹੇ ਹੀ ਕਰਕੇ ਇਸ ਨੂੰ ਪਾਉਂਦੇ ਰਹਾਂਗੇ ਗਾਜਰਾਂ ਨੂੰ, ਫਿਰ ਚੰਗੀ ਤਰ੍ਹਾਂ ਦੁੱਧ ਨੂੰ ਪਕਾ ਲਵਾਂਗੇ। ਹੁਣ ਇਹ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਦੁੱਧ ਆ ਜਿਹੜਾ ਕਿ ਸਾਰਾ ਗਾਜਰਾਂ ਸੋਕ ਨਾ ਲੈਣ। ਓਨਾ ਟਾਈਮ ਇਸ ਦੇ ਵਿੱਚ ਆਪਾਂ ਜਿਹੜਾ ਕਿ ਖੁਰਚਣ ਹੋਊਗਾ ਉਸ ਨੂੰ ਮਾਰਦੇ ਹੀ ਰਹਾਂਗੇ ਖੁਰਚਣ ਨੂੰ, ਅਤੇ ਆਪਾਂ ਹੱਥ ਜਿਹੜਾ ਕਿ ਨਹੀਂ ਵੀ ਖੜਾਉਣਾ ਨਹੀਂ ਹੈਗਾ, ਤਾਂ ਕਿ ਜਿਹੜੀਆਂ ਗਾਜਰਾਂ ਨੇ ਉਹ ਥੱਲੇ ਨਾ ਲੱਗਣ। ਅਤੇ ਇਸ ਦੇ ਵਿੱਚ ਆਪਾਂ ਚੀਨੀ 2 ਕੌਲੀਆਂ ਚੀਨੀ ਨੇ ਜਿਹੜੀਆਂ ਕਿ ਐਡ ਕਰਨੀਆਂ ਗੇ, ਅਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਮਿੱਠਾ ਵੱਧ ਘੱਟ ਕਰ ਸਕਦੇ ਹੋਗੇ, ਜਿੰਨੀ ਤੁਹਾਨੂੰ ਜ਼ਰੂਰਤ ਹੈ ਚੀਨੀ ਦੀ ਤੁਸੀਂ ਉਸ ਤਰ੍ਹਾਂ ਹੀ ਪਾ ਸਕਦੇ ਹੋਗੇ। ਇੱਥੇ ਮੈਂ ਕਿੱਲੋ ਦੁੱਧ ਲੈਤਾ ਸੀ ਅਤੇ ਅੱਧਾ ਕਿੱਲੋ ਸੀਗੀਆਂ ਜਿਹੜੀਆਂ ਗਾਜਰਾਂ ਸੀਗੀਆਂ, ਅਤੇ 1.5 ਕਿੱਲੋ ਹੋ ਗਿਆ ਲਗਭਗ ਇਹ ਸਮਾਨ। ਇਸ ਕਰਕੇ ਆਪਾਂ 2 ਕੌਲੀਆਂ ਚੀਨੀ ਦੀਆਂ ਜਿਹੜੀਆਂ ਪਾਈਆਂ ਨੇ। ਅਤੇ ਹੁਣ ਦੁੱਧ ਆ ਜਿਹੜਾ ਚੰਗੀ ਤਰ੍ਹਾਂ ਗਾਜਰਾਂ ਨੇ ਸੋਕ ਲੈਤਾ। ਅਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ, ਦੇਸੀ ਘਿਓ ਇਹ ਵੀ ਇਸ ਦੇ ਵਿੱਚ ਆਪਾਂ ਐਡ ਕਰਾਂਗੇ। ਅਤੇ ਹੁਣ ਆਪਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਦੇਸੀ ਘਿਓ ਜਿਹੜਾ ਕਿ ਉਹ ਐਡ ਕਰ ਦੇਣਾ ਗਾ। ਇੱਥੇ ਮੈਂ 3-4 ਚਮਚੇ ਜਿਹੜੇ ਦੇਸੀ ਘਿਓ ਦੇ ਗਰਮ ਕਰ ਲੈਤੇ ਸੀ ਅਤੇ ਇਹ ਗਾਜਰਾਂ ਦੇ ਵਿੱਚ ਆਪਾਂ ਪਾਵਾਂਗੇ। ਅਤੇ ਫਿਰ ਜਿਹੜੇ ਆਪਣੇ ਡਰਾਈ ਫਰੂਟ ਨੇ ਉਸ ਨੂੰ ਵੀ ਆਪਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲੈਣਾ ਗਾ। ਸਭ ਤੋਂ ਪਹਿਲਾਂ ਆਪਾਂ ਜਿਹੜੇ ਕਿ ਕਾਜੂ ਨੇ ਇਹਨਾਂ ਨੂੰ ਬਰੀਕ ਕੱਟ ਲੈਤਾ ਸੀ ਅਤੇ ਬਦਾਮਾਂ ਨੂੰ ਵੀ ਆਪਾਂ ਬਰੀਕ ਕੱਟ ਲੈਤਾ, ਇਹ ਵੀ ਇਸ ਦੇ ਵਿੱਚ ਆਪਾਂ ਪਾਵਾਂਗੇ ਅਤੇ ਇਹਨਾਂ ਨੂੰ ਵੀ 1-2 ਮਿੰਟਾਂ ਦੇ ਲਈ ਪਕਾਵਾਂਗੇ। ਤਾਂ ਆਪਣਾ ਗਾਜਰ ਗਜਰੇਲਾ ਗਾਜਰਾਂ ਦਾ ਬਣ ਕੇ ਵਧੀਆ ਤਿਆਰ ਹੋ ਜਾਊਗਾ। ਲੋ ਜੀ, ਆਪਾਂ ਗੈਸ ਕਰ ਦਿੱਤਾ ਇੱਥੇ ਬੰਦ ਅਤੇ ਹੁਣ ਆਪਾਂ ਇਸ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਲੋ ਜੀ, ਆਪਾਂ ਹੁਣ ਇਸ ਨੂੰ ਇੱਕ ਕੌਲੀ ਦੇ ਵਿੱਚ ਕੱਢ ਲੈਤਾ ਅਤੇ ਹੁਣ ਆਪਾਂ ਇਸ ਦੇ ਉੱਪਰ ਦਾਖਾਂ ਜਿਹੜੀਆਂ ਉਹ ਪਾ ਦੇਵਾਂਗੇ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਨਾਲ। ਧੰਨਵਾਦ।